NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੋ ਫਾਈਨੈਂਸ਼ੀਅਲ ਲਾਸ ਹੋਇਆ ਸੀ, ਉਹ ਗਵਰਨਮੈਂਟ ਨੇ ਕਵਰ ਅਪ ਕਰ ਦਿੱਤਾ, ਠੀਕ ਹੈ। ਇਸ ਵਾਰ ਯੂਨੀਵਰਸਿਟੀ ਨੇ ਇੱਕ ਸਰਟੀਫਿਕੇਟ ਪਾਸ ਕੀਤਾ ਕਿ ਬੱਚੇ ਦਾ ਫੀਸ ਚਾਰਜ ਕੀਤੀ ਜਾਏ ਬਟ ਉਹਦੇ ਕਰਕੇ ਜੋ ਗਰਾਊਂਡ ਲੈਵਲ ਤੇ ਤੁਸੀਂ ਪ੍ਰੋਬਲਮ ਫੇਸ ਕਰ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਸਾਡਾ ਵੀ ਐਡਮਿਸ਼ਨ ਜੋ ਹੈ ਸਫਰ ਕਰ ਰਹੇ ਇਹਦੇ ਕਰਕੇ ਕਿ ਬੱਚੇ ਫੀਸ ਨਹੀਂ ਕਰ ਰਹੇ।
ਜੀ, ਸਾਈਡ ਹੋਇਓ।
ਇਹਨਾਂ ਦੇ ਆ ਰਹੇ ਸੀ, ਜਦ ਆਏ ਤਾਂ ਤੁਸੀਂ ਦੇ ਰਹੇ ਸੀ, ਹੁਣ ਹੈ ਹੀ ਨਹੀਂ ਹੈ ਜਿਹੜੇ ਬੱਚੇ ਤੋਂ, ਉਹ ਬੱਚਾ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹਦੇ ਕਰਕੇ ਅਸੀਂ ਯੂਨੀਵਰਸਿਟੀ ਨੂੰ ਕਮਿਊਨੀਕੇਟ ਕੀਤਾ। ਬੱਚਾ ਸੀ ਤੁਹਾਡੇ ਨਾਲ ਕਿਹੜਾ
ਕੋਈ ਗੱਲ ਨਹੀਂ, ਗੱਲ ਦੱਸੋ।
ਚਲੋ, ਉਹ ਕਹਿ ਰਹੇ ਕਿ ਅਸੀਂ ਗੱਲ ਕਰਕੇ ਆਏ, ਅਸੀਂ ਵੀ ਯੂਨੀਵਰਸਿਟੀ ਨੂੰ ਕਮਿਊਨੀਕੇਟ ਕਰ ਦਿੱਤਾ ਹੈ। ਤਾਂ ਔਰ ਫਿਲਹਾਲ ਅਸੀਂ ਕਿਸੇ ਬੱਚੇ ਦਾ ਐਡਮਿਸ਼ਨ ਨਹੀਂ ਰੋਕ ਰਹੇ। ਜਿਹੜਾ ਐਸਸੀ ਕੈਟੇਗਰੀ ਦਾ ਬੱਚਾ ਹੈਗਾ, ਸ਼ਡਿਊਲ ਕਾਸਟ ਕੈਟੇਗਰੀ ਦਾ ਬੱਚਾ ਹੈਗਾ, ਅਸੀਂ ਉਹਦਾ ਐਡਮਿਸ਼ਨ ਕਰ ਰਹੇ ਹਾਂ, ਸੀਟ ਵੀ ਆਫਰ ਕਰ ਰਹੇ ਹਾਂ ਵਿਦਆਊਟ ਚਾਰਜਿੰਗ ਫੀਸ, ਬਿਨਾਂ ਫੀਸ ਤੋਂ।
ਵਿਦਆਊਟ
26 ਤੱਕ ਅਸੀਂ ਵੇਟ ਕਰ ਰਹੇ ਹਾਂ ਯੂਨੀਵਰਸਿਟੀ ਦੇ ਰਿਪਲਾਈ ਦੀ। 26 ਤੱਕ ਅਸੀਂ ਬੱਚੇ ਤੋਂ ਕੋਈ ਫੀਸ ਨਹੀਂ ਚਾਰਜ ਕਰ ਰਹੇ ਐਸਸੀ ਬੱਚੇ ਦੀ। ਜੇ ਬੇਟਾ ਯੂਨੀਵਰਸਿਟੀ ਨੂੰ ਅਸੀਂ ਕਨਵੇ ਕਰਤਾ, ਜੇ ਹੁਣੇ ਆ ਜਾਂਦਾ ਤਾਂ ਤੁਹਾਨੂੰ ਮੈਂ ਹੁਣੇ ਕਾਪੀ ਇੱਕ ਦੇ ਦਾਂਗਾ ਔਰ ਤੁਹਾਡੀ ਫੀਸ ਹੁਣੇ ਮਾਫ ਕਰਾ ਦਿੱਤੀ ਜਾਏਗੀ, ਠੀਕ ਹੈ। ਮੈਂ ਵੀ ਚਾਹੁੰਦਾ ਕਿ ਗਰਾਊਂਡ ਲੈਵਲ ਤੇ ਤੁਸੀਂ ਜੋ ਪ੍ਰੋਬਲਮ ਫੇਸ ਕਰ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਸਾਡਾ ਵੀ ਐਡਮਿਸ਼ਨ ਸਫਰ ਕਰ ਰਿਹਾ ਇਸ ਦਿੱਕਤ ਕਰਕੇ। ਤਾਂ ਜਿਵੇਂ ਸਾਨੂੰ ਯੂਨੀਵਰਸਿਟੀ ਵੱਲੋਂ ਰਿਪਲਾਈ ਆਏਗਾ, ਬੇਟਾ ਅਸੀਂ ਆਪਣੀ ਬਾਉਂਡਰੀਜ਼ ਦੇ ਅੰਦਰ ਰਹਿ ਕੇ ਕੰਮ ਕਰਨਾ ਹੈ, ਯੂਨੀਵਰਸਿਟੀ ਸਾਡਾ ਹੈੱਡ ਆਫਿਸ ਹੈ, ਜੋ ਇੰਸਟਰਕਸ਼ਨ ਸਾਨੂੰ ਰਿਟਨ ਦੇ ਵਿੱਚ ਆਏਗੀ, ਉੱਥੇ ਨੋਟੀਫਿਕੇਸ਼ਨ ਦੇ ਵਿੱਚ ਅਸੀਂ ਉਹ ਫੋਲੋ ਕਰਾਂਗੇ।
ਡੈਡੀ।
26 ਤੱਕ ਜਿਹੜਾ ਐਸਸੀ ਬੱਚਾ ਹੈ, ਉਹਦਾ ਅਸੀਂ ਐਡਮਿਸ਼ਨ ਕਰ ਰਹੇ ਹਾਂ, ਸੀਟ ਵੀ ਆਫਰ ਕਰ ਰਹੇ ਹਾਂ ਔਰ ਫੀਸ ਨਹੀਂ ਲੈ।
ਔਰ ਜਿਨ੍ਹਾਂ ਦੀ ਫੀਸ ਆਲਰੇਡੀ ਜਿਨ੍ਹਾਂ ਨੇ ਪੇ ਕਰ ਦਿੱਤੀ।
ਉਹ ਜੋ ਵੀ ਯੂਨੀਵਰਸਿਟੀ ਦਾ ਡਿਸੀਜਨ ਆਏਗਾ, ਆਬਵੀਅਸਲੀ ਜੇ ਜਿਨ੍ਹਾਂ ਦੀ ਨਵੇਂ ਨਿਊ ਐਡਮਿਸ਼ਨਸ ਹੈ ਉਹਨਾਂ ਦੀ ਫੀਸ ਮਾਫ ਹੋਈ ਹੈ ਤੇ ਬਾਕੀਆਂ ਦਾ ਵੀ ਯੂਨੀਵਰਸਿਟੀ ਐਡਜਸਟ ਕਰੇਗੀ, ਰਿਫੰਡ ਕਰਦੀ ਹੈ, ਲੇਟਰ ਔਨ ਐਡਜਸਟ ਕਰਦੀ, ਉਹ ਯੂਨੀਵਰਸਿਟੀ ਦਾ ਡਿਸੀਜਨ ਹੋਏਗਾ। ਜੋ ਕਾਲਜ ਹੈ ਇਹ ਡਿਸੀਜਨ ਮੇਕਰ ਨਹੀਂ ਹੈ, ਡਿਸੀਜਨ ਮੇਕਰ ਯੂਨੀਵਰਸਿਟੀ ਹੈਗੀ ਹੈ। ਜੋ ਵੀ ਤੁਹਾਡੇ ਡਿਸੀਜਨ ਆਏਗਾ, ਤੁਹਾਨੂੰ ਇਮੀਡੀਏਟਲੀ ਜੋ ਹੈ ਅਸੀਂ ਵੀ ਰਿਕੁਐਸਟ ਕੀਤੀ ਹੈ ਕਿ ਸਾਡੇ ਐਡਮਿਸ਼ਨਸ ਵੀ ਜੋ ਸਫਰ ਕਰ ਰਹੇ ਹੈ, ਬੱਚਿਆਂ ਨੂੰ ਪੁਰਾਣੇ ਸਿਸਟਮ ਦੇ ਵਿੱਚ ਹੀ ਐਨਰੋਲਮੈਂਟ ਕੀਤੀ ਜਾਵੇ।
ਅੱਛਾ, ਜਿੱਥੇ ਤੱਕ ਮੈਨੂੰ ਕੋਈ ਗੱਲ ਸਮਝ ਲੱਗੀ ਹੈ, ਇਹਦੇ ਮੁਤਾਬਕ 26 ਤੱਕ ਜਿਹੜੇ ਵੀ ਸਾਡੇ ਐਸਸੀ ਭਾਈਚਾਰੇ ਦੇ ਬੱਚੇ ਐਡਮਿਸ਼ਨ ਲਿਆ ਚਾਹੁੰਦੇ ਆ ਕਾਲਜ ਵਿੱਚ, ਉਹਨਾਂ ਤੋਂ ਕੋਈ ਵੀ ਫੀਸ ਨਹੀਂ ਲਿੱਤੀ ਜਾਊਗੀ।
ਔਰ
ਇਹ ਉਹ 26 ਤੋਂ ਅੱਗੇ ਤੱਕ
ਜੇ ਉਹ
ਤਾਂ ਉਹਨਾਂ ਦਾ ਉੱਥੇ ਤੱਕ 26 ਤੱਕ ਤਾਂ ਹੋ ਹੀ ਗਿਆ ਨਾ। ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਕਈ ਬੱਚੇ ਮਾਯੂਸ ਹੋ ਕੇ ਆਪਣੇ ਘਰਾਂ ਵਿੱਚ ਬੈਠ ਗਏ ਹੋਣੇ ਆ ਕਿ ਹੁਣ ਅਸੀਂ ਐਡਮਿਸ਼ਨ ਕਿੱਦਾਂ ਲਵਾਂਗੇ, ਕਿਉਂਕਿ ਪੇਰੈਂਟਸ ਕੋਲ ਪੈਸੇ ਤਾਂ ਹੈ ਨਹੀਂ।
26 ਤੱਕ ਤਾਂ ਕਰ
ਤੁਸੀਂ ਸਾਰੇ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਵੱਲੋਂ ਪੋਸਟ ਪਾ ਦਿਓ, ਜਿਹੜੀ ਮੈਂ ਗੱਲ ਕਰਦਾ ਆ ਸਾਂਝੀ ਕਰ ਦਿਓ ਕਿ ਜਿੰਨੇ ਵੀ ਬੱਚੇ ਬਾਬਾ ਬਲਰਾਜ ਕਾਲਜ ਵਿੱਚ ਐਡਮਿਸ਼ਨ ਲਿਆ ਚਾਹੁੰਦੇ ਆ, ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਆ, ਉਹਨਾਂ ਨੂੰ ਇੱਥੇ ਆ ਕੇ ਕੋਈ ਵੀ ਫੀਸ ਦੇਣ ਦੀ ਲੋੜ ਨਹੀਂ ਹੈਗੀ।
ਔਰ ਤੁਹਾਡੀ ਜਿਹੜੀ ਐਡਮਿਸ਼ਨ ਆ ਫ੍ਰੀ ਆਫ ਕਾਸਟ ਹੋਊਗੀ। ਅਗਰ ਫਿਰ ਵੀ ਤੁਹਾਨੂੰ ਕਿਸੇ ਤਰੀਕੇ ਦੀ ਸਮੱਸਿਆ ਆਉਂਦੀ ਆ, ਪ੍ਰਧਾਨ ਸਾਹਿਬ ਹੋਣੀ, ਸਕੱਤਰ ਹੋਣੀ ਆ, ਮਨਪ੍ਰੀਤ ਕੌਰ ਸਾਡੀ ਟੱਪਰੀਆਂ ਤੋਂ ਆ, ਤੁਹਾਡੇ ਵਿੱਚ ਇੱਥੇ ਆ ਜਿਹੜੇ ਇਸੇ ਕਾਲਜ ਵਿੱਚ ਫਸਟ ਈਅਰ ਵਿੱਚ ਪੜ੍ਹਦੇ, ਜਾਂ ਤੁਸੀਂ ਮੇਰੇ ਦਫ਼ਤਰ ਜਿਹੜਾ ਕਿ ਕਾਂਗਰਸ ਆਫਿਸ ਸਾਡਾ ਭੱਦੀ ਰੋਡ ਤੇ ਹੀ ਆ, ਉੱਥੇ ਤੁਸੀਂ ਕੰਟੈਕਟ ਕਰ ਸਕਦੇ। ਅਗਰ ਫਿਰ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ। ਅਗਰ ਇਸ ਤੋਂ ਇਲਾਵਾ ਸੰਘਰਸ਼ ਸਾਨੂੰ ਅੱਗੇ ਲੈ ਕੇ ਜਾਣਾ ਹੋਇਆ ਪ੍ਰਧਾਨ ਸਾਹਿਬ, ਔਰ ਸਾਨੂੰ ਲੱਗਿਆ ਕਿ ਜਿਹੜੀ ਗੱਲ ਅੱਜ ਸਾਡਾ ਭਰਾ ਸਾਡੇ ਕੋਲ ਬੈਠ ਕੇ ਪ੍ਰੋਫੈਸਰ ਸਾਹਿਬ ਕਰਦੇ ਆ, ਇਹਦੇ ਉੱਤੇ ਇੰਪਲੀਮੈਂਟ ਨਹੀਂ ਕਰਦੇ ਹੈਗੇ, ਤਾਂ ਆਪਾਂ ਫਿਊਚਰ ਕੋਰਸ ਆਫ ਜਿਹੜਾ ਐਕਸ਼ਨ ਹੈ ਤੁਸੀਂ ਡਿਸਾਈਡ ਕਰੋਗੇ, ਆਪਾਂ ਮਿਲ ਕੇ ਡਿਸਾਈਡ ਕਰਾਂਗੇ, ਉਹਦੇ ਉੱਤੇ ਫਿਰ ਅੱਗੇ ਆਪਾਂ ਕੰਮ ਕਰਾਂਗੇ। ਬਾਕੀ ਹੁਣ ਤੁਸੀਂ ਫਾਈਨਲ,
ਬਸ ਠੀਕ ਹੈ ਸਰ, ਮੈਂ ਗੱਲ ਕਰਦਾ।
ਠੀਕ ਹੈ।
ਆਪਣਾ ਇਹ ਹੈਗਾ ਬਈ ਪੰਜਾਬ ਸਟੂਡੈਂਟ ਯੂਨੀਅਨ ਦੇ ਸੱਦੇ ਤਹਿਤ ਆਪਾਂ ਸਾਰੇ ਇਕੱਠੇ ਹੋਏ ਆ ਤੇ ਮੈਨੂੰ ਸਰ ਗੱਲ ਕਰ ਲੈਂਦੇ ਮਾੜਾ ਪਹਿਲਾਂ ਕਿ ਹੋ ਜਾਂਦਾ ਨਾ।
ਕਰੋ ਕਰੋ ਕਰੋ, ਤੁਸੀਂ ਕਰੋ।
ਮੇਰੀ ਆ ਗੱਲ ਤੁਹਾਡੇ ਲਈ ਉਹ ਬੈਠੇ ਆ, ਮੇਰੀ ਬ੍ਰਦਰ ਗੱਲ ਸੁਣੋ,
ਅਸੀਂ ਗੱਲ ਤੁਹਾਡੇ ਲਈ
ਮੈਨੂੰ ਸਰ
ਨਹੀਂ ਆ ਜਿਹੜੀ ਗੱਲ ਹੈ ਨਾ ਤੁਹਾਡੀ ਪਛਾਣ ਵੀ ਅੱਗੇ ਨਹੀਂ।
ਤੇ ਜਿਸ ਮਕਸਦ ਲਈ ਆਪਾਂ ਅੱਜ ਧਰਨਾ ਪ੍ਰੋਟੈਸਟ ਆਪਾਂ ਰੱਖਿਆ ਸੀ ਤੇ ਪਤਵੰਤੇ ਸੱਜਣ ਇਸ ਇਲਾਕੇ ਦੇ ਅਜੇ ਕੁਮਾਰ ਜੀ, ਠੀਕ ਆ, BSP ਤੋਂ ਆਏ ਆ, ਕੁਝ ਹੋਰ ਆਏ ਹੈਗੇ ਪਿੰਡਾਂ ਤੋਂ, ਧੌਲਾ ਪਿੰਡ ਤੋਂ ਸਰਪੰਚ ਆਏ ਆ, ਬਹੁਤ ਸਾਰੇ ਆਏ ਹੈਗੇ ਆ। ਤੁਸੀਂ ਜਾਣਦੇ ਇਹਨਾਂ ਦੇ ਇਸ ਇਲਾਕੇ ਨੂੰ ਜਿਹੜੇ ਆਏ ਨੇ ਲੀਡਰ ਸਾਹਿਬਾਨ। ਤੇ ਜਿਵੇਂ ਆਪਾਂ ਇਹ ਸ਼ੁਰੂ ਕੀਤਾ ਸੀ ਪ੍ਰੋਟੈਸਟ, ਠੀਕ ਆ, ਪਰ ਨਾ ਕੱਲ ਕੋਈ ਇਸ ਤਰ੍ਹਾਂ ਦਾ ਕੋਈ ਐਕਸ਼ਨ ਆਇਆ, ਕੋਈ ਰਿਪਲਾਈ ਆਇਆ ਹੋਵੇ ਕਾਲਜ ਵੱਲੋਂ, ਨਾ ਕੋਈ ਪਰਸੋਂ ਆਇਆ ਹੈਗਾ ਆ। ਜਦੋਂ ਆਪਾਂ ਅਨਾਉਂਸ ਕੀਤਾ ਕਿ ਡੀਸੀ ਦਫ਼ਤਰ ਦੇ ਮੂਹਰੇ ਧਰਨੇ ਦੀ ਬਜਾਏ ਆਪਾਂ ਕਾਲਜ ਦੇ ਮੂਹਰੇ ਧਰਨਾ ਲਗਾਵਾਂਗੇ, ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਪ੍ਰਸ਼ਾਸਨ ਜਿਹੜਾ ਕਾਲਜ ਦਾ ਪ੍ਰਸ਼ਾਸਨ ਉਹ ਹਿੱਲਿਆ। ਰਮਨ ਸਰ, ਹੋਰ ਸਰ ਇਹ ਸਾਡੇ ਕੋਲ ਆਏ ਹੈਗੇ ਆ ਤੇ ਇਹ ਤੁਹਾਨੂੰ ਵਿਸ਼ਵਾਸ ਦਵਾ ਰਹੇ ਹੈਗੇ ਆ ਕਿ 26 ਤਰੀਕ ਤੱਕ ਜਿਹੜੀ ਯੂਨੀਵਰਸਿਟੀ ਨੇ ਦਿੱਤੀ ਹੋਈ ਹੈਗੀ ਆ ਕਿ ਜਿਹੜੇ ਵੀ ਐਸਸੀ ਵਿਦਿਆਰਥੀ ਆ ਉਹ ਬਿਨਾਂ ਲੇਟ ਫੀਸ ਤੋਂ, ਠੀਕ ਆ, ਉਹ ਐਡਮਿਸ਼ਨ ਲੈ ਸਕਦੇ ਹੈਗੇ ਆ। ਅਗਰ 26 ਤਰੀਕ ਤੋਂ ਜੇ ਯੂਨੀਵਰਸਿਟੀ ਐਕਸਟੈਂਡ ਕਰਦੀ ਆ, ਠੀਕ ਆ, 31 ਤਰੀਕ ਵੀ ਹੋ ਸਕਦੀ ਹੈ, ਜੋ ਸਾਨੂੰ ਜਾਣਕਾਰੀ ਮਿਲ ਰਹੀ ਆ ਤਰੀਕ ਐਕਸਟੈਂਡ ਹੋ ਜਾਣੀ ਹੈਗੀ ਆ। ਪਰ ਇਹ ਖਿਆਲ ਤੁਸੀਂ ਆਪਣੇ ਮਨ ਵਿੱਚ ਨਾ ਰੱਖਿਓ। ਆਪਣੇ ਜਿਹੜੇ ਨਾਲ ਦੇ ਵਿਦਿਆਰਥੀ ਹੈਗੇ ਆ, ਜਿਹੜੇ ਘਰ ਨਿਰਾਸ਼ਾ ਦੇ ਵਿੱਚ ਗਏ ਹੋਏ, ਘਰ ਬੈਠ ਗਏ, ਜਾਂ ਜਿਹੜੇ ਕਿਤੇ ਵੀ ਤੁਹਾਨੂੰ ਮਿਲਦੇ ਹੈਗੇ ਆ, ਜਿਹੜੇ ਐਡਮਿਸ਼ਨ ਲੈਣਾ ਚਾਹੁੰਦੇ ਆ, ਉਹਨਾਂ ਤੱਕ ਇਹ ਸੁਨੇਹਾ ਪਹੁੰਚਾਓ ਕਿ 26 ਤਰੀਕ ਤੱਕ ਬਿਨਾਂ ਫੀਸ ਤੋਂ ਜਿਹੜੀ ਆ ਉਹ ਆਪਣੀ ਇੱਥੇ ਐਡਮਿਸ਼ਨ ਕਰਵਾਉਣ। ਦੂਸਰੀ ਗੱਲ, ਜਿਹੜਾ ਕੰਪਰੋਮਾਈਜ਼ ਹੋਇਆ ਹੈਗਾ ਪਰਸੋਂ ਯੂਨੀਵਰਸਿਟੀ ਨਾਲ ਹੋਇਆ ਹੈਗਾ, ਉਹ ਸਰ ਕਹਿੰਦੇ ਜਿਸ ਤਰ੍ਹਾਂ ਵੀ ਉਹਨਾਂ ਦਾ ਰਿਪਲਾਈ ਆਉਂਦਾ ਹੈਗਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਹੈਗਾ। ਤੀਸਰੀ ਗੱਲ, ਜਿਹੜੀ ਵਿਦਿਆਰਥੀਆਂ ਕੋਲ ਫੀਸ ਲਈ ਗਈ ਹੈਗੀ ਆ ਉਹ ਆਪਾਂ ਕਾਲਜ ਪੱਧਰ ਤੇ ਗੱਲ ਕਰਾਂਗੇ ਵੀ ਉਹਦਾ ਕੀ ਕੀਤਾ ਜਾਊਗਾ। ਪਰ ਸਾਡਾ ਇਹ ਹੈਗਾ ਆ ਕਿ ਉਹ ਫੀਸ ਜਿਹੜੀ ਆ ਵਿਦਿਆਰਥੀ ਨੂੰ ਵਾਪਸ ਕੀਤੀ ਜਾਵੇ, ਕਿਉਂਕਿ ਜਿਹੜੇ ਥਰਡ ਈਅਰ ਵਾਲੇ ਹੈਗੇ ਸਟੂਡੈਂਟ ਹੈਗੇ ਆ, ਠੀਕ ਆ, ਉਹਨਾਂ ਨੇ ਤਾਂ ਪਾਸ ਆਊਟ ਹੋ ਜਾਣਾ ਹੈਗਾ ਆ, ਉਹਨਾਂ ਦੇ ਅਕਾਊਂਟ ਦੇ ਵਿੱਚ ਫੀਸ ਆਈ ਚਾਹੇ ਨਹੀਂ ਆਏਗੀ, ਉਹਨਾਂ ਨੂੰ ਕੁਛ ਨਹੀਂ ਮਤਲਬ ਕਿ ਉਹਦਾ ਬੈਨੀਫਿਟ ਮਿਲਣਾ ਹੈਗਾ। ਜੇ ਮੰਨ ਲਓ ਨਹੀਂ ਫੀਸ ਆਉਂਦੀ ਹੈਗੀ, ਉਹਨਾਂ ਦੀ ਫੀਸ ਤਾਂ ਚੱਲ ਗਈ ਯੂਨੀਵਰਸਿਟੀ ਹੈ ਨਾ, ਫੀਸ ਤਾਂ ਜਿਹੜੀ ਸਰਕਾਰ ਨੂੰ ਦੇਣੀ ਚਾਹੀਦੀ ਹੈ। ਇਸ ਕਰਕੇ ਸਾਡੀ ਇਹ ਸਾਰਿਆਂ ਨੂੰ ਅਪੀਲ ਆ, ਬਾਕੀ ਸਾਰਿਆਂ ਨੂੰ ਦੱਸ ਦਿਓ ਤੁਸੀਂ। ਤੇ ਕਾਲਜ ਦੀ ਜਿਹੜੀ ਮੈਨੇਜਮੈਂਟ ਆਈ ਆ ਉਹਨੂੰ ਵੀ ਆਪਾਂ ਬੇਨਤੀ ਕਰਦੇ ਕਿ ਜਿਹੜੀ ਫੀਸ ਲਈ ਗਈ ਆ ਵਿਦਿਆਰਥੀਆਂ ਕੋਲੋਂ ਉਹ ਵਾਪਸ ਕੀਤੀ ਜਾਵੇ, ਠੀਕ ਆ। ਬਾਕੀ ਜਿਹੜੀ ਆਪਾਂ ਗੱਲਬਾਤ ਉਹ ਬੈਠ ਕੇ ਕਰਦੇ ਆ। ਕੁਝ ਸੱਜਣ ਆਏ ਹੈਗੇ, ਆਪਾਂ ਉਹਨਾਂ ਨੂੰ ਬੁਲਾਵਾਂਗੇ ਤੇ ਉਸ ਤੋਂ ਬਾਅਦ ਸਾਰਿਆਂ ਦੀ ਜਿਹੜੀ ਆਪਣੀ ਕਮੇਟੀ ਹੈਗੀ ਆ, ਸੰਘਰਸ਼ ਕਮੇਟੀ, ਉਹਦੇ ਨਾਲ ਗੱਲ ਕਰਕੇ ਤੇ ਜਿਹੜਾ ਆਪਣਾ ਧਰਨਾ ਆ ਉਹ ਸਮਾਪਤ ਆਪਾਂ ਕਰ ਸਕਦੇ ਹੈਗੇ ਆ।
ਸਰ, ਇਹਨਾਂ ਦੀ ਫੀਸ ਜਿਹੜੀ ਇਹ ਗੱਲ ਕਹਿ ਰਹੇ ਨੇ, ਕਿਉਂਕਿ ਹੁਣ ਇਹ ਗੱਲ
ਦੇਖੋ, ਜਦੋਂ ਤੱਕ ਗੱਲਾਂ ਨਹੀਂ ਮੰਨਦੇ, ਧਰਨਾ ਨਹੀਂ ਸਮਾਪਤ ਹੋਣਾ। ਅਸੀਂ ਇਹ ਦੁਬਾਰਾ ਤੇਜ਼ ਕਰ ਦੇਵਾਂਗੇ ਕੰਮ ਨੂੰ। ਮੈਨੂੰ ਕੱਲਾ ਨਾ ਸਮਝਿਓ, ਇਲਾਕੇ ਨੂੰ ਇਕੱਠਾ ਕਰਾਂਗੇ।
ਯੂਨੀਵਰਸਿਟੀ ਡਿਸੀਜਨ ਲਏਗੀ, ਅਸੀਂ ਡਿਸੀਜਨ ਮੇਕਰ ਨਹੀਂ।
ਜਦ ਤੱਕ ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੁੰਦੀਆਂ, ਕੋਈ ਐਗਰੀਮੈਂਟ ਨਹੀਂ ਕਰਨਾ। ਇੱਥੇ ਤੁਹਾਨੂੰ ਬਿਠਾ ਕੇ ਬਿਠਾਲ ਦੇਣਾ, ਬਾਅਦ ਚ ਝੂਠ ਬੋਲਣਗੇ, ਗਵਰਨਮੈਂਟ ਹੇਰਾ ਫੇਰੀ ਵਾਲੀ ਹੈ, ਧੋਖੇਬਾਜ਼ ਹੈ।
ਅਸੀਂ ਆਪਣੇ ਲੈਵਲ ਤੇ ਨਹੀਂ ਲੈ ਸਕਦੇ, ਬਟ ਆਬਵੀਅਸਲੀ ਜੇ ਬਾਕੀਆਂ ਤੋਂ ਨਹੀਂ ਲਿੱਤੀ ਤਾਂ
ਫਿਰ ਲਾ ਲਵਾਂਗੇ ਧਰਨਾ, ਫਿਰ ਕਿਹੜਾ ਅਸੀਂ ਕਿਤੇ ਚਲੇ ਜਾਣਾ, ਇੱਥੇ ਹੀ ਆ।
ਕਿਉਂਕਿ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਬਾਅਦ ਚ ਫਿਰ। ਤੇ ਅਸੀਂ ਹੁਣ ਸਿਵੇ ਕਾਲਜ ਦੇ ਵਿੱਚ ਜਿਹੜੀ ਹੁਣ ਪ੍ਰਸ਼ਾਸਨ, ਜਿਹੜਾ ਕਾਲਜ ਪ੍ਰਸ਼ਾਸਨ ਹੈਗਾ, ਉਹਨਾਂ ਦੀ ਵੀ ਗੱਲਬਾਤ ਹੁਣ ਜਿਹੜੇ ਸਟੂਡੈਂਟ ਦੇ ਜਿਹੜੇ ਪ੍ਰਧਾਨ ਨੇ ਤੇ ਬੱਚਿਆਂ ਨਾਲ ਵੀ ਜਿਹੜੀ ਉਹਦੇ ਸਾਹਮਣੇ ਗੱਲ ਕੀਤੀ ਕਿ 26 ਤਰੀਕ ਤੱਕ ਬਿਨਾਂ ਪੈਸੇ ਲਏ ਬੱਚਿਆਂ ਦੀ ਐਡਮਿਸ਼ਨ ਹੋਊਗੀ ਤੇ ਬਾਕੀ ਜੋ ਵੀ ਇਹਨਾਂ ਦਾ ਡਿਸੀਜਨ ਹੋਵੇਗਾ, ਅਸੀਂ ਵਿਦਿਆਰਥੀਆਂ ਦੇ ਨਾਲ ਹੈਗੇ ਆ ਜਿੱਥੇ ਵੀ ਸਾਡੀ।
ਆਧਾਰ ਕਾਰਡ ਲੱਗਣੇ ਆ, ਉਸ ਸਮਾਨ ਪਹਿਲੇ ਉਹ ਨਾ ਆਪਣੇ ਆਪਣੇ ਨਾ ਪਿੰਡ।
ਬੈਠੋ ਕਹਿੰਦੇ ਨਾਲ।
ਹਾਂ, ਤਿੰਨ ਜਣ ਨਾਲ। ਮੈਂ ਉਹ ਟੋਮੇ ਅੰਕਲ ਨੂੰ ਲੈ ਕੇ ਆਣਾ ਥਾਣੇ। ਮੇਰੇ ਕੋਲ ਗੱਡੀ ਹੈ ਨਾ। ਜਾ ਭਾਬੀ ਲੈ ਜਾਓ ਨਾਲ। ਆ ਜਾ ਜਾ।
ਭਾਈ, ਜਿਹੜੀ ਅੱਜ ਇੱਕ ਆਤਮ ਹੱਤਿਆ ਦੀ ਖਬਰ ਸਾਹਮਣੇ ਆਈ ਆ, ਉਹ ਕੀ ਮਸਲਾ ਕੀ ਹੈਗਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਪਿੰਡ ਮੱਲਪੁਰ ਅੜਕਾਂ ਵਿੱਚ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਵਾਪਰੀ ਆ ਕਿ ਜਿਸ ਨੂੰ ਪਿੰਡ ਨੂੰ ਅਤੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ, ਜਿਸ ਦੇ ਵਿੱਚ ਅਵਤਾਰ ਸਿੰਘ ਪੁੱਤਰ ਸੰਤੋਖ ਸਿੰਘ, ਜਿਨ੍ਹਾਂ ਦੀ ਉਮਰ 42 ਸਾਲ ਦੀ ਸੀ, ਤੇ ਉਹਨਾਂ ਦੀ ਪਤਨੀ ਸੋਨੀਆ ਰਾਣੀ ਪਤਨੀ ਅਵਤਾਰ ਸਿੰਘ 36 ਸਾਲ ਦੀ ਸੀ ਤੇ ਮਨਪ੍ਰੀਤ ਕੌਰ ਡਾਟਰ ਆਫ ਅਵਤਾਰ ਸਿੰਘ 16 ਸਾਲ ਦੀ ਸੀ। ਇਹਨਾਂ ਘਰੇਲੂ ਕਾਰਨਾਂ ਕਰਕੇ ਮਾੜੀ ਮੋਟੀ ਤੀਵੀਂ ਆਦਮੀ ਦੀ ਕੋਈ ਲੜਾਈ ਝਗੜਾ ਮਾੜਾ ਮੋਟਾ ਹੁੰਦਾ ਰਹਿੰਦਾ ਸੀ, ਉਹਦੇ ਵਧਣ ਦੇ ਕਾਰਨ ਹੀ ਜਿਹੜੀ ਦਵਾਈ ਇਹਨਾਂ ਨੇ ਖਾਧੀ ਹੈ। ਸੋ ਪਹਿਲਾਂ ਬੱਚਿਆਂ ਨੇ, ਮਾਤਾ ਨੇ ਤਾਂ ਲੜਕੀ ਨੇ ਖਾਧੀ ਆ, ਤੇ ਉਸ ਤੋਂ ਬਾਅਦ 'ਚ ਜੋ ਉਹਨਾਂ ਦਾ ਲੜਕਾ ਅਵਤਾਰ ਸਿੰਘ ਆ, ਉਹ ਅਸੀਂ ਰਾਹੋਂ ਵਾਲੀ ਜਿਹੜੀ ਨਹਿਰ ਆਪਣੀ ਦੂਜੀ ਨੌਰੇ ਵਾਲੀ ਨਹਿਰ ਆ, ਉਹਦੇ ਉੱਪਰੋਂ ਅਸੀਂ ਉਹਨੂੰ ਪ੍ਰਾਪਤ ਕੀਤਾ ਤੇ ਉਹਨੂੰ ਅਸੀਂ ਸਿਵਲ ਹਸਪਤਾਲ ਚੱਕ ਕੇ ਲੈ ਗਏ ਆ। ਜਿਹੜੇ ਬਾਕੀ ਦੋ ਪੇਸ਼ੈਂਟ ਸੀ, ਉਹਨਾਂ ਨੂੰ ਅਸੀਂ ਗੁਰਵੇਜ ਔਰ ਹਸਪੀਟਲ ਜਿਹੜਾ ਹੈ ਉੱਥੇ ਲੈ ਕੇ ਆਏ ਹਾਂ।
ਜਿਹੜੀ ਮਾਂ ਤੇ ਧੀ ਆ, ਉਹਨਾਂ ਦੀ ਜਿਹੜੀ ਬੋਡੀ ਉਹ ਘਰੋਂ ਹੀ ਮਿਲੀ ਸੀ?
ਬੋਡੀ ਨਹੀਂ ਮਿਲੀ ਹੈਗੀ, ਉਹ ਬਿਲਕੁਲ ਜਿੰਦੇ ਸੀ।
ਜੀਂਦੇ ਸੀਗੇ।
ਦੋਨੋਂ ਦਵਾਈ ਖਾਧੀ ਸੀ, ਉਲਟੀਆਂ ਕਰ ਰਹੇ ਸੀ। ਦਾਸ ਦੇ ਕੱਪੜੇ ਵੀ ਕਾਫੀ ਲਿਬੜ ਗਏ ਸੀ।
ਅੱਛਾ ਜੀ।
ਦਾਸ ਨੇ ਹੀ ਜਾ ਕੇ ਚੱਕਿਆ।
ਜੀ।
ਤੇ
ਤੇ ਜਿਹੜਾ ਅਵਤਾਰ ਸਿੰਘ ਸੀਗਾ ਨਹਿਰ ਤੇ ਮਿਲਿਆ, ਉਹ ਤੁਹਾਨੂੰ ਕਿਹੜੀ ਹਾਲਤ 'ਚ?
ਜਿਹੜਾ ਬੇਹੋਸ਼ੀ ਹਾਲਤ ਵਿੱਚ ਪਿਆ ਸੀ, ਹੱਥਾਂ ਪੈਰ ਮਾਰ ਰਿਹਾ ਸੀ।
ਅੱਛਾ।
ਉਹਦੀ ਵੀ ਜਿਹੜੀ ਡੈਥ ਹੋਈ ਸਿਵਲ ਹਸਪਤਾਲ ਜਾ ਕੇ ਹੋਈ।
ਸਿਵਲ ਹਸਪਤਾਲ 'ਚ ਹੋਈ। ਤੇ ਹੁਣ ਪੁਲਿਸ ਦਾ ਕੀ ਕਹਿਣ ਦਾ ਮਾਮਲਾ ਹੈ?
ਪੁਲਿਸ ਦਾ ਇੱਦਾਂ ਹੈ ਜੀ, ਪੁਲਿਸ ਦਾ ਬਣਦਾ ਤਾਂ ਹੈ ਨਹੀਂ ਗਾ, ਕਿਉਂਕਿ ਉੱਧਰੋਂ ਪਰਿਵਾਰ ਹੀ ਸਾਰਾ ਖਤਮ ਹੋ ਗਿਆ, ਤੇ ਕਿਹਦੇ ਉੱਤੇ ਆਪਾਂ।
ਪਰਿਵਾਰ 'ਚ ਕੌਣ ਕੌਣ ਹੈਗੇ?
ਪਰਿਵਾਰ ਦੇ ਵਿੱਚ ਉਹਨਾਂ ਦੀ ਇੱਕ ਮਾਤਾ ਹੈ, ਉਹ ਵਿਚਾਰੀ 70 ਸਾਲ ਦੀ ਬਜ਼ੁਰਗ ਮਾਤਾ ਹੈ।
ਠੀਕ ਹੈ।
ਤੇ ਉਹ ਹੈਗੀ ਆ, ਤੇ ਬਾਕੀ ਇਹਨਾਂ ਦੀ ਇੱਕ ਸਿਸਟਰ ਹੈ ਤਾਂ ਅਵਤਾਰ ਸਿੰਘ ਦੀ, ਉਹ ਫੋਰਨ ਹੈਗੀ ਆ।
ਅੱਛਾ ਜੀ।
ਆਸਟ੍ਰੇਲੀਆ ਦੇ ਵਿੱਚ ਹੈਗੀ ਆ। ਬਾਕੀ ਹੋਰ ਇਹਨਾਂ ਦੇ ਇੱਕ ਛੋਟੀ ਬੇਟੀ ਛੱਡ ਗਈ ਆ।
ਛੋਟੀ ਬੇਟੀ ਹੈ।
ਤੇ ਉਹ 14 ਸਾਲ ਦੀ ਆ ਬੱਚੀ। ਇਹਦੇ ਦੋ ਲੜਕੀਆਂ ਸੀਗੀਆਂ ਤੇ ਜਿਹੜੀ ਇੱਕ ਲੜਕੀ ਉਹ 14 ਸਾਲ ਦੀ ਆ। ਮਾਊਂਟ ਪਬਲਿਕ ਸਕੂਲ ਭੀੜ ਵਿੱਚ ਬੱਚੇ ਪੜ੍ਹਦੇ, ਪੜ੍ਹਨੇ ਵਾਸਤੇ ਬੱਚੇ ਬਹੁਤ ਇੰਟੈਲੀਜੈਂਟ ਸਨ। ਸੋ ਪੱਤਰਕਾਰ ਸਾਡੇ ਕੋਲ ਪਹੁੰਚੇ ਆ, ਸੋ ਇਸ ਚੈਨਲ ਦਾ ਵੱਡਾ ਧੰਨਵਾਦ ਹੈ ਜੀ, ਜਿਹੜੇ ਕਵਰੇਜ ਕਰ ਰਹੇ ਆ। ਸੋ ਵੱਡਾ ਦੁਖਾਂਤ ਹੋਇਆ ਜੀ, ਵੱਡਾ ਦੁੱਖ ਦਾ ਘੜੀ ਆ, ਇਹਦੇ ਵਿੱਚ ਹਾਹਾਕਾਰ ਮਚ ਗਈ ਪਿੰਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।